ਆ ਪੰਜਾਬ ਦੇ ਵਿੱਚ। ਦੇਖੋ ਕਿੰਨੀ ਸ਼ਰਧਾ ਭਾਵਨਾ ਹੈ ਸੰਗਤ ਦੇ ਵਿੱਚ। ਸਾਡੇ ਸੁਖਦੇਵ ਰਾਜ ਜੀ, ਡਾਕਟਰ ਸਾਹਿਬ ਜਲ ਦੀ ਸੇਵਾ ਕਰ ਰਹੇ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਜਲ ਜਲ, ਠੰਡਾ ਜਲ ਪੀਓ ਜੀ।
ਜਲ ਜ਼ਰੂਰ ਪੀਵਾਂਗੇ ਜੀ, ਪਹਿਲੋਂ ਤੁਹਾਡੀ ਵੀਡੀਓ ਬਣਾ ਲਈਏ।
ਠੰਡਾ ਜਲ ਪੀਓ ਭਾਜੀ, ਆਜੋ ਆਜੋ ਸਿੱਧੂ ਭਾਜੀ, ਆਜੋ।
ਸਾਡੇ ਡਾਕਟਰ ਸਾਹਿਬ ਜਲ ਦੀ ਸੇਵਾ ਕਰਦੇ ਹੋਏ, ਠੰਡਾ ਮਿੱਠਾ ਜਲ, ਨਾਲ ਸਾਡੇ ਵੀਰ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡਾਕਟਰ ਸਾਹਿਬ ਜੀ ਨੇ ਜਲ ਦੀ ਸੇਵਾ ਸ਼ੁਰੂ ਕੀਤੀ ਹੈ ਜੀ। ਠੰਡਾ ਮਿੱਠਾ ਜਲ ਪੀਓ ਜੀ, ਤਾਂ ਕਿ ਗਰਮੀ ਤੋਂ ਥੋੜੀ ਰਾਹਤ ਮਿਲੇ, ਬੱਦਲ ਵੀ ਹੋਣ, ਥੋੜਾ ਜਿਹਾ ਮੀਂਹ ਵੀ ਵਰਸੇ। ਜਲ ਸੇਵਾ ਦੇਖੋ ਜੀ, ਸੇਵਾ ਜੀ, ਜਲ ਸੇਵਾ ਕਰਦੇ ਹੋਏ। ਆਹ ਦੇਖੋ ਜੀ ਕਿੰਨੀ ਸ਼ਰਦੀ ਸ਼ਰਧਾ ਭਾਵਨਾ ਜੀ। ਸਾਡੇ ਸਰਪੰਚ ਸਾਹਿਬ ਜੀਤਾ ਜੀ, ਸਾਡੇ ਭਾਬੀ ਜੀ ਕਿੰਨੀ ਸੇਵਾ ਕਰਦੇ, ਭੋਲੇ ਭਾਬੀ ਜੀ ਜਲ ਦੀ ਸੇਵਾ ਕਰਦੇ, ਜੂਠੇ ਬਰਤਨ ਦੀ ਸੇਵਾ ਕਰਦੇ।
ਭੋਲੇ ਭਾਬੀ ਭੋਲੇ ਭਾਬੀ ਸਾਡੀ।
ਨੇਹਾ ਕਿੱਥੇ ਹੋ ਗਈ? ਆ ਇੱਧਰ ਬੀਬੀਆਂ ਵੀ ਨਾਲ ਦੇਖੋ ਜੀ, ਜਲ ਦੀ ਸੇਵਾ ਦੇ ਵਿੱਚ ਹਿੱਸਾ ਬਣਨ ਆਈਆਂ ਆਪਣਾ।
ਜਲ ਪਾਓ ਪੈਗੀ ਭਾਜੀ ਸਾਡੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲ ਦੀ ਸੇਵਾ ਕਰ ਰਹੇ ਆ ਡਾਕਟਰ ਸਾਹਿਬ ਐਂਡ ਪਾਰਟੀ। ਠੰਡਾ ਮਿੱਠਾ ਜਲ। ਕਿਹਦਾ ਜੀ?
ਸਰਪੰਚ ਜੀ, ਸਰਪੰਚ।
ਸਰਪੰਚ ਸਾਹਿਬ ਜੀਤਾ ਭਾਜੀ, ਉਹਨਾਂ ਦੇ ਸਹਿਯੋਗ ਨਾਲ ਜਮਸ਼ੇਰ ਦੇ ਵਿੱਚ ਵੀਹਵੀਂ ਜਲ ਛਬੀਲ ਲਗਾਈ ਗਈ ਹੈ ਜੀ। ਸਾਡੇ ਬਿੰਦੀ ਚਾਚਾ ਜੀ, ਸੀਨੀਅਰ ਆਗੂ ਜਮਸ਼ੇਰ ਦੇ ਜੀ, ਇਹ ਜੀ ਵੀਹਵੀਂ ਛਬੀਲ ਅੱਜ ਜਲ ਦੀ ਛਕਾ ਰਹੇ ਆ ਜੀ। ਵੀਹ ਸਾਲ ਹੋ ਗਏ ਲਗਾਤਾਰ। ਨਿੱਕੇ ਨਿੱਕੇ ਬੱਚੇ ਸੀਗੇ, ਅੱਜ ਸਾਰੇ ਵੱਡੇ ਹੋ ਚੁੱਕੇ ਆ। ਦੇਖੋ, ਆ ਦੇਖੋ ਜੀ, ਮੁੰਡਾ ਦੋ ਸਾਲ ਦਾ ਸੀ ਜੋ ਛਬੀਲ ਸ਼ੁਰੂ ਕੀਤੀ ਗਈ ਆ, ਅੱਜ ਇੱਕੀ ਬਾਈ ਸਾਲ ਦਾ ਹੋ ਗਿਆ ਜੀ, ਮਤਲਬ ਵੀਹ ਸਾਲ ਹੋ ਗਏ ਆ ਜਲ ਛਕਾਉਂਦਿਆਂ ਨੂੰ। ਅਗਲੇ ਸਾਲ ਤੋਂ ਪੂਰੀਆਂ ਛੋਲੇ ਤੇ ਕੜਾਹ ਦਾ ਲੰਗਰ ਵੀ ਨਾਲ ਲਾਉਣਗੇ ਡਾਕਟਰ ਸਾਹਿਬ ਸਾਡੇ। ਠੀਕ ਹੈ ਜੀ, ਧੰਨਵਾਦ ਜੀ।